ਉੱਠ ਭਾਈ।
ਸਤਿ ਸ਼੍ਰੀ ਅਕਾਲ ਜੀ।
ਦਿਨੇ ਬਹੁਤ ਲੰਬੇ ਹੋ ਗਏ ਯਾਰ। ਹੋ
ਦਿਨਾਂ ਦਾ ਤਾਂ ਕੁਛ ਨਹੀਂ, ਮੇਰਾ ਕੱਲ ਰਹਿ ਗਈ ਦੀ ਲੈ ਭਰਨੇ ਨੂੰ।
ਹਾਂ,
ਮੇਰੇ ਤਾਂ ਉਹ ਬੂਟੇ ਨੇ ਬੱਸ ਕਰਾਈ ਐ, ਤੂੰ ਗੱਲ ਛੱਡ ਦੇ।
ਬੂਟੇ ਪਾਣੀ ਪਵਿੰਦਾ।
ਇਹ ਬੂਟੇ ਦਾ ਤਾਂ ਪਾਣੀ ਤੇ ਪਾਣੀ ਦਾ ਪਾਣੀ ਆ ਤਾਰਾਂ ਨੂੰ ਬਹੁਤ ਲੱਗਦੇ ਆ। ਤੈਨੂੰ ਮੋਟਰ 'ਤੇ ਬਿਠਾ ਲਿਆ ਮੈਂ ਵੀ ਲਾਈਟ ਆਊ ਦੱਸੀ।
ਆ ਵੀਡੀਓ ਕਾਲ ਕਰੀ ਕੇ
ਵੀਡੀਓ ਕਾਲ ਲਾਈ ਹੋਈ ਉਹਦੀ।
ਉਧਰ ਜੋੜ ਲਾਈਏ।
ਚੱਲਦਾ ਬਾਈ ਦੱਖਣ, ਜਿਹੜਾ ਹੁਣ ਮਾ- ਦੂਰ ਵੀ ਆ ਬੂਟਾ, ਉਹ ਵੀ ਆ ਕੇ ਨਾਲ ਲੱਗ ਜਾਂਦਾ ਤਾਰ ਦੇ।
ਹਾਂ, ਹੈ ਤਾਂ ਹੈ ਬਾਈ, ਹੈ ਤਾਂ ਹੈਗਾ ਫਰਕ।
ਹੂੰ ਹਵਾ ਚੱਲਦੀ ਆ।
ਮੇਰੀ ਹੁਣ ਯਾਰ ਗਰਮੀ ਬਹੁਤ ਆ। ਗਰਮੀ ਕਾ ਕਹਿ ਯਾਰ, ਦਿਨੇ ਬਹੁਤ ਬੜੇ ਹੋ ਗਿਆ ਨਾਲ ਵੀ। ਮੈਂ ਕਹਿੰਦਾ ਸੱਤ ਵਜੇ ਗਏ, ਦੋ ਘੰਟੇ ਚ ਮੈਂ ਉੱਥੇ ਗੰਨਾ ਕੁੱਟ ਕੇ ਆ ਗਿਆ, ਉਹਦੇ ਬਾਅਦ ਦਿਨੇ ਲੰਘਿਆ ਮੇਰਾ।
ਪਰ ਯਾਰ ਗੱਗੇ ਉੱਕਣਾ ਅਪ੍ਰੈਲ ਵਾਲੀ ਗਰਮੀ ਨਹੀਂ ਹੈ।
ਉਹ ਗਰਮੀ ਨਹੀਂ ਹੈਗੀ ਉਹਨਾਂ,
ਮਨ ਹਾਲੇ ਦਾ ਜਹਾਜ਼ ਜਾਣੀ ਕੋ ਕਰਤਾ ਯਾਰ।
ਪਤਾ ਨਹੀਂ, ਪਰ ਉਹ ਜੇਕਰ ਲੱਗਦਾ ਵੀ ਗਰਮੀ ਬਹੁਤ ਆ, ਉਦਾਂ ਨਹੀਂ ਹੈਗੀ, ਬੰਦਾ ਆਰਾਮ ਕੇ ਬੈਠਾ ਉਰੇ।
ਹੂੰ ਹੂੰ ਅੱਜ ਤੂੰ ਦੇਖ ਲੈ ਧੁੱਪ, ਬ੍ਰਾਈਟਨੈਸ ਜੀ ਘੱਟ ਧੁੱਪ ਦੀ
ਆਹੋ, ਬਲੈਟਰ ਜੀ ਘੱਟ ਆ ਥੋੜੀ,
ਹਨਾ। ਹਾਂ, ਹੋਰ ਤਰ੍ਹਾਂ ਦੀ ਹੈ ਇਹ ਧੁੱਪ, ਉੱਕਣਾ ਹੈ ਨਹੀਂ ਨਹੀਂ ਹੈਗਾ।
ਤਾਪਮਾਨ ਬਹੁਤ ਆ, ਪਰ ਪੈਂਤੀ ਡਿਗਰੀ ਆ।
ਨਹੀਂ ਬਾਈ ਹੈ ਨਹੀਂ, ਅਪ੍ਰੈਲ ਵਿੱਚ ਤਾਂ ਕਹਿੰਦੇ ਫੂਕ ਦਿੰਦੀ ਹੈ ਇਹ ਬਾਹਰ ਨਿਕਲੇ ਤਾਂ।
ਅੱਗੇ ਅੱਗੇ ਫੂਕ ਦਿੱਤੀ, ਹੁਣ ਨਹੀਂ ਹੈਗੀ।
ਹੁਣ ਪਤਾ ਨਹੀਂ।
ਪਰ ਹੋਇਆ ਨਹੀਂ ਯਾਰ, ਉਹੀ ਦਸ ਦਿਨ ਹੋਰ ਆ ਜਦ ਤੇਰੀ ਵਾਢੀ ਸ਼ੁਰੂ ਹੋਣੀ ਆ, ਉਹਦੇ ਪਹਿਲਾਂ ਐਂ ਤਪਾ ਤਪਾ ਦੇਣਾ।
ਹਾਂ, ਵਾਢੀ ਅੱਜ ਕਿੰਨੀ ਹੋ ਗਈ? ਤਿੰਨ, ਦੋ, ਤਿੰਨ ਹੋ ਗਈ।
ਹਾਂ, ਚਾਰ ਤਿੰਨ ਹੋ ਗਈ।
ਬਸ ਚੱਲ ਪਣੀ ਹਫ਼ਤੇ ਤੱਕ। ਕਹਿੰਦਾ ਮੀਂਹ ਨੇ ਕੰਮ ਰੋਕਤਾ।
ਮੌਸਮ ਵੀ ਮੀਂਹ ਨੇ ਬਦਲਿਆ, ਜਿਹੜੇ ਆਪਾਂ ਗੜੇ ਪਏ ਆ, ਇਹਨੇ ਰੋਕਿਆ ਮੌਸਮ ਵੀ, ਨਹੀਂ ਤਾਂ ਅੱਗ ਹੋ ਗਈ ਸ਼ੁਰੂ ਪੈਣੀ।
ਹਾਂ, ਥੋੜਾ ਜਿਹਾ ਉਹ ਹੋ ਗਿਆ ਇਹ, ਠੰਡੇ ਠੰਡਾ ਜਿਹਾ ਹੋ ਗਿਆ ਮੌਸਮ।
ਗੰਨਾ ਭਾਈ ਕੁੱਟਤਾ ਸਵੇਰੇ
ਗੰਨਾ ਬਾਈ ਗੱਗਰਾਂ ਨੇ ਕੁੱਟਤਾ ਸਵੇਰੋਂ, ਉਹ ਦੂਈ ਚੱਲੀ ਉਹ ਆ ਉਹ ਚ ਤਰਫਾਲੀ ਉਹ ਲੈ ਗਏ, ਉੱਥੇ ਹੀ ਪਈ ਆ।
ਤਰਫਾਲੀ। ਉਹ ਦੇਖਿਓ ਬਾਈ ਮਲਕੀਤ ਸਿੰਘ ਬਲੌਗ 'ਚ, ਉਹ ਇੱਧਰ ਨਹੀਂ ਦਿਖਣਾ ਤੁਹਾਨੂੰ।
ਉਹਦੇ ਬਲੌਗ 'ਚ ਦੇਖਿਓ ਤੁਸੀਂ।
ਉਹ ਸਵੇਰੇ ਕੰਮ ਨਿਬੇੜੇ ਅਸੀਂ,
ਹੂੰ
ਉਹਦੇ ਬਾਅਦ ਫਿਰ ਦਲਵੀਰ ਜਗਨ ਨੇ ਪਾਣੀ ਲਾਇਆ। ਲਾ ਹੋ ਗਿਆ ਪੂਰਾ ਕਿ ਨਹੀਂ ਹਲੇ?
ਹੋ ਗਿਆ ਪਾਣੀ ਦਾ ਹੁਣ ਸਾਰੇ। ਯਾਰ ਮੈਂ ਤਾਂ ਐ ਕਹਿੰਦਾ ਹੁਣ ਆਹ ਹਾਲ ਆ, ਧਰਨ ਚ ਕਿਆ ਬਣੂਗਾ
ਪਾਣੀ ਧਰਤੀ ਬਹੁਤ ਪੈਂਦੀ ਉਹ।
ਨਾ ਆਹ ਬੂਟਿਆਂ ਦਾ ਬਈ ਸਾਲਾ ਤਾਂ ਲਾਈਟ ਨਹੀਂ ਚੱਲਣੀ ਹੈ।
ਬੂਟੇ ਤੂੰ ਐਂ ਦੇਖ ਲੈ, ਹਲੇ ਜਿਹੜੇ ਸਾਫ ਵਾਲੇ ਬੂਟੇ ਆ ਤਾਂ ਹੋਏ ਉਹ ਨਹੀਂ,
ਹੋਰ ਲਾਈਟ ਨਹੀਂ ਚੱਲਣੀ ਹੈ।
ਜਿਹੜੇ ਆਹ ਸਾਹਮਣੇ ਤਾਰ ਜਾਂਦੀ ਆ, ਉਹ ਸਾਹਮਣੇ ਇਹਦੇ ਆਪਣਾ ਇਹ ਚ ਸਹਿਜੋਤ ਗੰਨੇ ਚ,
ਹੋਰ ਸਾਹਿਬ ਜੀ ਉਹਦੇ ਬੂਟੇ ਲੱਗਣੇ, ਸਾਹਿਬ ਜੀ ਥੱਲੇ ਟੋਏ ਪੱਟੀ ਗਿਆ, ਉੱਪਰ ਨੂੰ ਦੇਖਿਆ ਇਹਨੇ।
ਇਹ ਜਿਹੜੇ ਸਾਲ ਦੇ ਆ, ਤੀਏ ਸਾਲ ਚ ਇਹਨਾਂ ਨੇ ਕੰਮ ਖਰਾਬੇ ਕਰਨਾ।
ਆ ਖਰਾਬ ਹੀ ਕਰਨਾ ਕੰਮ।
ਉਹ ਇਹਦਾ ਯਾਰ ਵਾਇਰਿੰਗ ਗਲਤ ਆ, ਉਹਦਾ ਕੋਈ ਹੋਰ ਇਹ ਕੱਢਣ ਦੀ ਤਰੀਕਾ, ਅੰਡਰਗਰਾਉਂਡ ਅੰਡਰਗਰਾਉਂਡ ਚਾਹੀਦੀ ਸਾਰੀ ਵਾਇਰਿੰਗ।
ਤਾਰ ਵਾਲਾ ਤਾਰ।
ਹਾਂ,
ਹਾਂ,
ਜਾਂ ਹੋਰ ਉੱਚੀ ਪਾਓ ਫਿਰ ਕਹਿ ਥੋੜੀ ਜੀ,
ਹੋਰ ਕਿੰਨੀ ਉੱਚੀ ਬੋਲੂਗਾ, ਦੋਏ ਪਾ ਦੋ ਹੈ।
ਪਪੂਲਰਾਂ ਦੇ ਉੱਪਰ ਥੋੜੀ ਜਾਉਂਗੇ ਉਹ, ਪਪੂਲਰਾਂ ਦੇ ਉੱਪਰ ਥੋੜੀ ਜਾਉਂਗੇ।
ਪਪੂਲਰ ਤਾਂ ਬਹੁਤ ਉੱਚੇ ਹੋ ਗਏ। ਉਹ ਕਿੰਨੇ ਫੁੱਟ ਹੋ ਗਏ ਅੱਗੇ ਟੁੱਚੀ ਇਹਦੀ?
ਬਹੁਤ ਬਹੁਤ ਹੋਣੀ ਇਹ ਤਾਂ, ਤਾਰਾਂ ਤਾਂ ਰਹਿ ਗਈਆਂ ਆ, ਤਾਰਾਂ ਤਾਂ ਰਾਹ 'ਚ ਰਹਿ ਗਈਆਂ।
ਪੰਜਾਹ ਤੇ ਵੀਹ ਤਾਂ ਹੋਣੀ ਹੋਆ, ਪੰਜਾਹ ਵੀਹ ਤਾਂ ਹੋਣੀ ਹੋਆ, ਵੀਹ ਪਤਾ ਟੀਨਾ ਹੈ,
ਵੀਹ ਫੁੱਟ ਫੁੱਟ ਟੀਨਾ ਹੈ, ਵੀਹ ਵੀਹ ਚਾਲੀ ਸੱਠ ਸੱਠ ਤੇ ਸੱਠ ਦੇ ਉੱਪਰ ਲਾ ਦੇ ਮੈਨੂੰ ਤਾਂ।
ਪੰਜਾਹ ਸੱਠ ਹੈਗੀ ਆ।
ਖੰਭੇ ਲਈ ਕਿੱਥੇ ਲਿਆਉਣੇ ਆ ਜਿਹੜੇ ਗੱਡਣੇ ਵੀ ਖੰਭੇ।
ਪਤਾ ਨਹੀਂ ਬਾਈ ਹੁਣ ਇਹਦਾ ਕੋਈ ਵੈਸੇ ਅੰਡਰ ਅੰਡਰਗਰਾਉਂਡ ਚਾਹੀਦਾ, ਪੈਪ ਪੂਪ ਜੇ ਪਾ ਕੇ।
ਹੂੰ
ਹੋ
ਬਸ ਤੁਹਾਨੂੰ ਦੱਸਤਾ ਮੈਂ ਐਤਕੀ ਥੋੜੀ ਬੱਸ ਕਰਾ ਦੂੰਗਾ ਧਾਨਾਂ 'ਚ। ਇਹ ਹਵਾ ਚੱਲੀ ਨਹੀਂ
ਸਾਡੀ ਸਾਡੀ ਕਦੀ ਬਸ ਕਰੂਗਾ, ਤੇਰੀ ਬਸ ਕਰਾਊਗਾ। ਮੈਂ ਤਾਂ ਕੂਲਰ ਲਾਇਆ ਸਾਰੇ ਚ,
ਉਹ ਕਿਹੜੇ ਆ, ਦੋ ਢਾਈ ਕਿੱਲੇ ਆ ਮੇਰੇ ਕੋਲ।
ਮੈਂ ਕਿਹਾ ਸਾਰੇ ਕੂਲਰ ਆ, ਮੈਂ ਤਾਂ ਲਾਉਣੀ ਨਹੀਂ ਪਰ ਅੱਧਾ ਕੀ ਲਾ ਮੋੜਾ ਤਾਂ ਨਾ ਲਾਉਣਾ, ਮੈਂ ਤਾਂ ਕੋਈ ਬਾਹਰ ਦੀ ਲਾ ਦੇਣੀ। ਮੇਰੀ ਮੇਰੀ ਕੋਈ ਬੱਸ ਨਹੀਂ, ਮੇਰੀ ਤਾਂ ਬੱਸ ਕੜਾਈ ਨਾ ਖਾਣੀ ਬਾਈ, ਇੱਕ ਕੜਾਈ ਕਿੰਨੇ ਦੀ ਖੋਈ ਜਾਣੀ ਜਦ ਤੱਕ ਬਸ
ਉਹੀ ਨਹੀਂ ਆਪਣੇ ਸਾਲਾ ਹੁਣ ਪਿਛਲੇ ਸਾਲ ਨਾਲੋਂ ਦੇਖਿਓ ਤਾਂ ਧਾਨ ਕੇ ਕੁਝ ਵੀ ਨਹੀਂ ਰਹੇ ਹੈਗੇ ਹਨਾ।
ਹੈ ਉਹ ਨਹੀਂ। ਜਿਹੜੇ ਆ ਖੇਤ ਵਿਹਲੇ ਆ ਤੁਹਾਨੂੰ ਹੀ ਆ,
ਹੋਰ ਆ ਮੋਟਰਾਂ ਨੇ ਛੱਡਣੇ ਜਿਹੜੇ ਖੱਤੀ ਰਹਿ ਗਈਆਂ ਲਾ ਕੇ ਪਾਸੇ ਕਰਨੀ ਆ।
ਹੋਰ ਕਿਆ ਹਿੰਮਤ ਮਾ ਬਹੁਤ ਸੱਚੀ ਲਾਉਣੇ ਤਾਂ
ਆ ਪੰਜ ਛੇ ਕਿੱਲਿਆਂ ਨੂੰ ਮੋਟਰ ਅੜਦੀ ਆ। ਆ ਹੁਣ ਕਿਆ ਦੋ ਤਿੰਨ ਤਿੰਨ ਕਿੱਲਿਆਂ ਨੂੰ ਕਿਆ ਮੋਟਰ ਦਾ
ਆ ਜਿਹੜਾ ਕਾਲੇ ਦੇ ਸਾਰੇ ਧਾਨ ਤੇ ਖਤਮ।
ਕਾਲੇ ਦੇ, ਹਾਂ
ਸਹਿਜੋਤ ਦੇ ਧਾਨ ਤੇ ਗੰਨਾ ਗੰਨਾ ਲਾਤਾ ਹੁਣ ਉਹ ਗਾਹਾਂ ਤੇਰੇ ਬਲਬੀਰ ਦੇ ਧਾਨ ਤੇ, ਹਾਂ ਉੱਥੇ ਵੀ ਗੰਨਾ ਹੋ ਗਿਆ, ਉੱਥੇ ਵੀ ਗੰਨਾ, ਉੱਧਰ ਸਾਰੀ ਗੰਨਾ, ਸਾਰੀ ਗੰਨਾ, ਗੰਨਾ ਰਬੂਲਰ ਹੋ ਗਏ ਸਾਰੇ ਪਾਸੇ।
ਜੱਗੇਰਾਂ ਦੇ, ਹਾਂ ਜੱਗੂ ਦੇ ਦੇ, ਧਿੰਦੇ ਦੇ ਦੇ, ਤੁਹਾਡੇ ਵੀ ਤੇ। ਹਾਂ ਹਾਂ
ਮਤਲਬ ਬਹੁਤ ਧਾਨ ਘਟਣੇ ਆ ਪਰ
ਇਹ ਬਾਈ ਜਿਹਨੂੰ ਅਸੀਂ ਜਾਣਦੇ ਆ ਉਹ ਤੱਕ ਉਹ ਆ ਬਾਕੀ।
ਮਤਲਬ ਸਾਡੇ ਇਹ ਆਪਣੇ ਦੀ ਗੱਲ ਕਰਦੇ ਅਸੀਂ ਬਾਕੀ ਹੋਰ ਪਿੰਡਾਂ ਦਾ ਸਾਨੂੰ ਪਤਾ ਨਹੀਂ ਨਾ।
ਹਾਂ ਬੂਟਾ ਬਾਈ ਬਹੁਤ ਹੋ ਗਿਆ ਸਾਡੇ ਤਾਂ, ਜਿੰਨਾ ਕਹਦੇ ਤੁਹਾਨੂੰ ਐਤਕੀ ਧਾਨਾਂ 'ਚ ਪਤਾ ਲੱਗ ਜੂਗਾ
ਮਹਾਂ ਤਾਂ ਲੱਗਣਾ ਸਾਨੂੰ।
ਹਨਾ।
ਹੂੰ ਜੇ ਕੰਮ ਮਲਕੀਤ ਸਿੰਘ ਤਾਂ ਇਹਦੇ ਲਾ ਇਹ ਲਾਉਂਗੇ ਖਾਸੇ ਇਹਨਾਂ ਦੇ ਫਿਰ ਠੇਕੇ ਪਰ ਜ਼ਮੀਨ ਜ਼ਿਆਦਾ ਨਾ
ਬਾਕੀ ਬਾਈ ਅੱਜ ਲੱਗੇ ਹੋਏ ਕਾਲੇ ਦੇ ਲੱਦਣ, ਕਹਿੰਦੇ ਵੀ ਇੱਕ ਸੌ ਡੇਢ ਸੌ ਦੇ ਕਰੀਬ ਲੱਦਣਾ। ਕੱਲ ਸੱਤਰ ਕੁਆਂਟਲ ਦਾ ਲੱਦਦਾ ਉਹਦਾ। ਕਹਿੰਦੇ ਬਸ ਨਿਬੜ ਜਾਣਾ ਨਿਬੜ ਜਾਣਾ ਸਾਰਾ ਤਾਂ ਖੜਾ ਯਾਰ ਹਜੇ ਇੱਧਰ ਹੈ ਨਿਬੜਦਾ ਤਾਂ ਹੈ ਨਹੀਂ।
ਉੱਥੇ ਆ ਦੇਖਦਾ ਨਹੀਂ ਨਿਬੜਦਾ ਕਿਸੇ ਪਾਸੇ ਨੂੰ, ਕਿ ਕਿਸੇ ਪਾਸੇ ਨੂੰ ਨਿਬੜਦਾ ਦਿਖਦਾ ਤਾਂ ਨਹੀਂ। ਅੰਬ ਪਰ ਬੂਰ ਪੂਰਾ ਕਾਲੇ ਦੇ ਭਾਈ, ਪਰ ਉਹ ਦੇ ਇੱਧਰ ਅੰਬ ਪਰ, ਅੰਬ ਪਰ ਬੂਰ ਐਨ ਟਕਾ ਕੇ ਐਨ ਐ ਪਰ ਚੰਗਾ ਲੱਗੂ ਅੰਬ ਫਿਰ ਇਹਨੂੰ।
ਹਾਂ ਮੈਂ ਕਹਿੰਦਾ ਹੈ ਨਹੀਂ ਯਾਰ ਗੱਗੇ, ਉਹ ਇੱਕ ਟਾਣੇ ਨੂੰ ਹੈ ਇੱਧਰ, ਉਹ ਇੱਕ ਟਾਣੇ ਨੂੰ ਹੈ ਇੱਧਰ
ਕਿਆ ਉਹ ਪਿੱਛੇ ਉਹ ਬਹੁਤ ਆ, ਇੱਧਰ ਦੇਖ ਤੂੰ। ਇਹ ਇਹਨੂੰ ਕਿਹੜਾ ਸਾਰਿਆਂ ਨੂੰ ਲੱਗਦਾ, ਇਹਦਾ ਹਰੇਕ ਸਾਲ ਆਇਆ ਹੁੰਦਾ ਬਾਈ। ਇਹ ਇਹ ਬਹੁਤ ਬੁਰਾ ਵੀ ਇਹ ਦੇਖੀ ਤੂੰ ਕਿੰਨੇ ਅੰਬ ਲੱਗਣੇ ਇਹਨੂੰ।
ਯਾਰ। ਬੂਰ ਗੱਗੇ ਤੈਨੂੰ ਦਿਖਾਵਾਂ ਕਿਹਾ ਜਾਂਦਾ ਉਹ ਉਹਦੇ।
ਉਹ ਯਾਰ ਹੁਣ ਪੂਰੇ ਤੇ ਮੈਂ ਤੈਨੂੰ ਦਿਖਾ ਨਹੀਂ ਸਕਦਾ ਨਾ ਜ਼ੂਮ ਕਰਕੇ।
ਹਾਂ
ਇਹ ਯਾਰ ਇਹ ਇਹਦੇ ਪਰ ਸਾਰੇ ਭਰਾ ਅੰਬ ਨਹੀਂ ਲੱਗਦੇ ਹੈਗੇ ਅੰਬ ਪਰ।
ਇਹ ਟੁੱਟਵੇਂ ਹੀ ਲੱਗਦੇ ਆ।
ਹਾਂ ਵੀ ਪਿਛਲੀ ਸਾਲ ਇਹ ਸਾਈਡ ਤਾਂ
ਹਾਂ ਇੱਕ ਸਾਲ ਲੱਗੇ ਤੇ ਸਾਰੇ ਉੱਪਰ।
ਇੱਕ ਸਾਲ ਲੱਗੇ ਤੇ ਹਾਂ ਬਸ ਇਹ ਪਰ ਇੰਨੇ ਕੰਮੇ ਬਹੁਤ ਆ ਜਿੰਨੇ ਹਮ ਬੂਰਾ ਆ ਵਾ, ਇਹੀ ਨਹੀਂ ਮਾਣ ਹੈਗਾ ਆਪਣੇ ਵਾਸਤੇ ਬਹੁਤ ਆ।
ਹਾਂ
ਆਪਣੀਆਂ ਸਾਰੀਆਂ ਗਰਮੀਆਂ ਨਿਕਲਣੀਆਂ ਨਾਲ।
ਲੰਘ ਜਾਣੀ ਆ ਜੀ ਬੰਨੇ ਦੀ ਝੱਖੜਾਂ ਨੂੰ ਚੱਲੇ, ਉਹ ਕੰਮ ਖਰਾਬ ਕਰ ਦੇਣੀ, ਝੜ ਜਾਂਦੇ ਆ।
ਹਾਂ
ਬਾਕੀ ਦੇਖਦੇ ਆ ਅੱਜ ਕੱਢਣਾ ਅਰਸ਼ ਵੀ ਨਾਲ ਸ਼ਾਮ ਨੂੰ ਕੱਢਣਾ ਟਰਾਲਾ ਕਾਲੇ ਵਾਲਾ। ਹਾਂ ਇੱਧਰ ਨੂੰ ਮੂੰਹ ਕਰਿਆ ਪਿਆ ਭਈਆਂ ਨੇ ਆਪੇ ਲੱਦਤੀ।
ਹੂੰ
ਜਿੱਧਰ ਨੂੰ ਕੱਢਣਾ ਏ ਉਧਰ ਤੇ ਪੇਠਾ, ਜਿੱਧਰ ਨੂੰ ਖੇਤ ਖਤਮ ਹੁੰਦਾ ਏ ਉਧਰ ਨੂੰ ਟਰੈਕਟਰ ਦਾ ਮੂੰਹ ਆ। ਸੌ ਕੁਆਂਟਲ ਲੱਤਾ ਜੇ ਹੋਰ ਲੱਦਣ ਲੱਗੇ ਵੇ ਉੱਪਰ, ਉਹ ਮੋੜਦਾ ਪਤਾ ਨਹੀਂ ਕਿੱਕਣਾ ਏ।
ਚੱਲੀ ਜਾਣ ਦੇ, ਸ਼ਾਮ ਝੱਟ ਹੋ ਗਈ ਫਿਰ।
ਹਾਂ
ਉਧਰ ਵੀ ਕਣਕ ਦੇਖ ਕੇ ਦਲਵੀਰ ਚੱਲੀਏ।
ਕਿਹੜੀ?
ਇਹ ਉੱਥੇ ਲਾਈ ਵੀ ਆ ਉਧਰ ਧਿੰਦੇ ਵਾਲੇ ਚ।
ਉਹ ਬਾਈ ਤੁਹਾਡੀ ਅਸੀਂ ਮੈਂ ਅਰਸ਼ਵੀਰ ਉੱਥੇ ਗੰਨਾ ਅਰਸ਼ਵੀਰ ਨਾਲ ਗੰਨਾ ਦੇਖ ਕੇ ਆਏ ਆ।
ਹੂੰ।
ਉਹ ਤੁਹਾਡੀ ਜਿਹੀ ਰੜਿਆਂ ਚ ਉਹਨਾਂ ਨਾਲੋਂ ਵਧੀਆ ਹੋਈ ਹੋਈ ਆ ਜਿਹੀ ਆਪਣੀ ਰੜਿਆਂ ਚ। ਉਹ ਖੇਤ ਦਾ ਹੀ ਫਰਕ ਆ ਗੰਨੇ ਵਾਲੇ ਦਾ।
ਗੰਨੇ ਆ ਲਫ਼ਜ਼ ਗੰਨਾ ਵੀ ਖੜਾ, ਗੰਨਾ ਵੀ ਹੋ ਜਾਣਾ, ਗੜਾਈ ਤੇ ਗੰਨਾ ਹੋ ਜਾਣਾ।
ਹਾਂ, ਗੰਨਾ ਵੀ ਪੂਰਾ ਖੜਾ। ਹਾਂ, ਥੋੜੀ ਸਰੋਂ ਹੀ ਤੁਹਾਡੇ ਤਿੰਨ ਚਾਰ ਘਾਣੇ ਸਰੋਂ ਹੋ ਜਾਣੀ ਤੁਹਾਡੇ।
ਹਾਂ ਕੰਮ ਸਰੋਂ ਦੇਖ ਲਾ ਵਾ ਟੋਹੀ ਲੈ ਟੁੱਟ ਕੇ ਜਾਈ।
ਤੇ ਜ਼ਿਆਦਾ ਨਹੀਂ ਤਾਂ ਕੁਆਂਟਲ ਕਿਤੇ ਨਹੀਂ ਗਈ ਹੈ ਜੇ ਤੂੰ ਘੱਟੋ ਘੱਟ ਮਿਲਾ ਮੈਂ ਕੁਆਂਟ।
ਉਹ ਲਾਈ ਵੀ ਲਾਈ ਵੀ ਬਹੁਤ ਲੇਟ ਹੈ ਨਾ, ਲਾਈ ਵੀ ਗੰਨੇ ਚ ਉਹ ਲਾਏ ਕਿਆ ਹੁੰਦੇ ਉਹ ਟੋਈਏ।
ਹਾਂ। ਹੂੰ। ਟੋਈਏ ਤਿੰਨ ਘਾਣੀਆਂ ਹੋ ਜਾਣੀ ਜੇ ਕੁਆਂਟਲ
ਮਲਕੀਤ ਬਾਈ ਹੱਥ ਦਾ ਕਹਿੰਦਾ ਹੁਣੀ ਨਹੀਂ ਮੈਂ, ਤੂੰ ਖੜ ਜਾ, ਤੂੰ ਦੇਖੀ ਜਾ।
ਹੋ ਜਾਂਦੀ ਆ, ਟਾਈਮ ਹੋਣਾ ਚਾਹੀਦਾ ਹੈ
ਹਾਂ, ਆਹੀ ਬੀਜ ਪੰਜ ਸੌ ਪੰਜਾਹ ਬੀਜ ਹੀ ਨਹੀਂ ਲਾਇਆ, ਪੰਜ ਸੌ ਪੰਜਾਹ ਮੈਂ ਲਾਇਆ ਉੱਥੇ।
ਕਣਕ ਦਾ।
ਹਾਂ, ਇਕੱਠੇ ਲੈ ਕੇ ਆਏ ਤੁਸੀਂ।
ਅੱਛਾ।
ਇਹ ਕਹਿੰਦਾ ਮੈਂ ਛੋਟਾ ਰਹਿ ਗਿਆ ਮਲਕੀ ਸੀ ਕਹਿੰਦਾ।
ਉਹ ਯਾਰ ਆਹ ਨਾ ਸਾਲਾ ਦ- ਦੋ ਗਲਾ ਬੀਜ ਕਿਉਂ ਦੇਖ।
ਇਹ ਇਹ ਨਹੀਂ ਇਹ ਨਹੀਂ ਉਹ ਦੋ ਵਾਲਾ ਜਿਹੜਾ ਉੱਥੇ ਲੈ ਬੋਲ ਰਾਜੇ ਨੇ, ਹਾਈਟ ਨਹੀਂ ਨਹੀਂ ਉਹਦੀ, ਸਾਡੇ ਦੀ ਹਾਈਟ ਬਹੁਤ ਆ ਡੈਡੀ ਕਹਿੰਦਾ।
ਅੱਛਾ ਅੱਛਾ।
ਤੇ ਜਾ ਕੇ ਆਈ ਕਿਹੜਾ ਮਾਰ ਕੇ ਮੜ ਜਾ, ਨਾਲੇ ਸਰੋਂ ਦੇਖਣਾ ਨਾਲੇ ਦੇਖ ਆਉਣੇ ਕਿਆ ਹਿਸਾਬ ਕਿਤਾਬ ਆ।
ਆ ਹਾਈਟ ਥੋੜਾ ਨਾਰਮਲ ਆ ਪੂਰੀ ਯਾਰ। ਚੱਲਦੇ ਆ, ਚੱਲ
ਉੱਠ ਚੱਲ ਫਿਰ ਚੱਕ ਬੁਲਟ
ਚੱਲ ਬਈ। ਹੁਣ ਤੂੰ ਐਂ ਦੇਖ ਲੈ, ਆ ਰੜੇ ਚ ਵੀ ਕਣਕ ਖੜੀ ਆ, ਆ ਵੀ ਖੜੀ ਆ।
ਆ ਰੜੇ ਜੇ ਖੜੀ ਆ।
ਹਾਂ, ਆ ਦੇਖ ਲੈ ਕਹੀ ਜੀ ਖੜੀ ਆ।
ਇਹ ਜਿਹੜਾ ਸੇਮ ਬੀਜਾਂ ਨਾਲੇ ਵੀ ਬੜੀ ਉੱਚ ਮਾੜਾ ਦੇਖ ਕਿਹੜੀ ਹਾਈਟ ਇਹਦੀ
ਹਾਂ, ਲੈ
ਕਿੱਥੇ ਪਹੁੰਚੀ ਵੀ ਆ। ਲੈ
ਚਾਰ ਫੁੱਟ ਦੇ ਤਾਂ ਉੱਪਰੇ ਆ।
ਫੇਰ ਸੇਮ ਬੀਜ ਆ ਮਲਕੀ ਦੀ ਕਹਿੰਦਾ ਉਹਦੀ ਉੱਠੀ ਨਹੀਂ ਹੈਗੀ, ਪਪੂਲਰਾਂ ਚ ਵਧੀਆ ਇਹਨਾਂ ਫਰਕ ਪੈ ਜਾਣਾ।
ਪੂਲਾ ਹੀ ਫਰਕ ਪੈ ਜਾਂਦਾ। ਗੰਨਾ ਗੰਨਾ
ਗੰਨਾ ਦੇਖ ਤਾਂ ਨਿਕਲਿਆ ਕੋਈ ਬੀਜ, ਹਵਾ ਲੱਗੇ ਨਿਕਲੂ ਮੈਨੂੰ ਲੱਗਦਾ ਹੋਊਗਾ ਐ ਤਾਂ ਦੇਖਣਾ ਨਹੀਂ ਹਲੇ
ਹਵਾ ਵਿੱਚ ਨਹੀਂ ਹੈਗਾ, ਸਾਈਡਾਂ ਪਰ ਤਾਂ ਹੈਗਾ ਇਹ। ਵਿੱਚ ਨਹੀਂ ਹੈਗਾ, ਸਾਈਡਾਂ ਪਰ।
ਨਿਕਲੂਗਾ ਜਾਂ ਵੱਢੂਗਾ ਕਣਕ ਦੇ ਬਾਅਦ ਫਿਰ ਗੜਾਈ ਹੋ ਕੇ ਫਿਰ ਦੇਖੀ ਨਿਕਲਦਾ।
ਹੂੰ, ਫੇਰ ਬਣਨੀ ਆ ਗੱਲ।
ਹਾਂ ਤਾਂ ਇਹ 'ਚ ਵੀ ਗੰਨਾ
ਐ ਚ ਤਾਂ ਨਹੀਂ ਗੰਨਾ ਹੈ। ਆਹੋ, ਆ ਸਾਰੀ ਆ ਗੰਨਾ।
ਸਾਰਾ ਗੰਨਾ ਹੀ ਯਾਰ, ਆ ਵੀ ਗੰਨਾ ਆ ਵੀ ਗੰਨਾ, ਐ 'ਚ ਵੀ ਐ 'ਚ ਵੀ ਗੰਨਾ, ਸਰੋਂ ਵਿੱਚ ਵੀ।
ਉਹ ਸਰੋਂ
ਉਹ ਗਾਂ ਸਾਫ ਆ ਜਿਹੜੀ ਗਾਂ ਕਣਕ ਹੈ।
ਗੰਨਾ ਤਾਂ ਫਿਰ ਹੋਊਗਾ ਯਾਰ।
ਲੱਭ ਫਿਰ ਤੂੰ ਇਹ ਪਰ ਉਹ ਮਾਰਿਆ ਬਦਲ ਵੀਰ
ਕਿਆ
ਤ ਤ ਤਵੀਆਂ ਤਵੀਆਂ ਕਰਕੇ ਬੰਦ ਕਰਕੇ ਮਾਰੀ ਵੀ ਉੱਪਰ ਛੱਟਾ ਦਿੱਤਾ
ਆ ਦੇ, ਜਿੱਥੇ ਜਿੱਧਰ ਹਵਾ ਲੱਗਦੀ ਆ ਦੇ ਉੱਥੇ ਉੱਥੇ ਤਾਂ ਹੈਗਾ ਇਹ।
ਵਿੱਚ ਪਤਾ ਲੱਗੂਗਾ ਉਹਦੇ
ਉਹ ਵਿੱਚ ਨਹੀਂ ਹਜੇ ਨਿਕਲਿਆ ਹੋਊਗਾ, ਦੇਖ ਲਈ। ਹਵਾ ਨਾਲ ਨਿਕਲਣਾ ਇਹ, ਇਹਨੂੰ ਹਵਾ ਪੈਣੀ ਹੈ ਤੇ ਨਹੀਂ
ਨਿਕਲ ਤਾਂ ਜਾਣਾ ਇਹਨੇ, ਆਪਾਂ ਨੂੰ ਦੇਖਣਾ ਨਹੀਂ ਹੋਣਾ ਵਿੱਚ ਤੇ।
ਨਿਕਲ ਜਾਣਾ ਜਾਂ ਭਰ ਕੇ ਪਾਣੀ ਲੱਗਣਾ ਇਹਨੂੰ। ਬਾਕੀ ਉਹ ਬਾਈ ਸਰੋਂ ਸਰੋਂ ਕਹਿੰਦੇ ਸਾਡੀ ਕੁਆਂਟਲ ਦੇ ਉੱਪਰ ਹੋ ਜਾਣੀ ਇਹ।
ਸਰੋਂ ਵਾ ਘਰ ਜੋਗੀ ਹੋ ਜਾਣੀ।
ਹਾਂ ਬਸ ਥੋੜੀਆਂ ਸਰੋਂ ਲੰਘ ਜਾਣਾ।
ਨਹੀਂ ਖੇਤ ਖਾਲੀ ਤਾਂ ਇਹ ਲਾਹਾ ਹੋ ਗਿਆ।
ਹਾਂ, ਨਹੀਂ ਉਰੇ ਸਾਨੂੰ ਗੜਾਈਆਂ ਕਰਾਉਣੀਆਂ ਪੈਣੀ ਤੇ ਕੱਖ ਤੇ।
ਹਾਂ,
ਹੁਣ ਕੰਮ ਲੱਗਿਆ ਹੋਇਆ। ਕਿ- ਕਿਹੜੇ ਕਿਹੜੇ ਐਂਗਲ ਤੇ ਮਾੜੀ ਆ?
ਸਾਰੇ ਐਂਗਲ ਤੇ ਹੇਠਾਂ ਗਿਰ ਗਿਆ ਉਹ ਹੋ ਗਈ ਯਾਰ ਹੈ ਨਾ, ਹਵਾ ਤੇ ਫਿਰ ਗਈ ਚ
ਕਿਸੇ ਐਂਗਲ ਕੱਦ ਦੇ ਉਹ ਕੱਦ ਤੇ ਤੁਸੀਂ ਕਿਤੇ ਤੂੜੀ ਬਣਾਉਣੀ ਆ। ਫਲੀ ਪਈ ਹੋਈ ਆ ਪੂਰੀ ਲੈ।
ਬਾਫਲੀ ਪਈ ਵੀ ਆ।
ਆਹ ਦੇਖ ਤਾਂ ਫਲੀ ਕਿਹੋ ਜਿਹੀ ਪਈ ਪਈ ਆ।
ਇਹ ਜਦੋਂ ਹਵਾ ਚੱਲੀ ਆ ਨਾ, ਉਹਨੇ ਫੇਰ ਗੇਰਤੀ ਥੱਲੇ ਇਹ।
ਉਹ ਕੁਛ ਨਹੀਂ ਵਿਗੜਦਾ ਇਹਦਾ, ਇਹ ਕਿਹੜਾ ਥੱਲੇ ਲੱਗੀ ਜਾਵੇਂ।
ਇਹ ਤੇਰੇ ਬਾਪੂ ਨੇ ਇਕੱਲੇ ਨਹੀਂ ਵੜਦਾ ਨਹੀਂ ਦੇਖਦੀ, ਸਵੇਰ ਸ਼ਾਮ ਆ ਗਏ ਉਹਨੇ।
ਮੈਂ ਵੱਢੂਗਾ ਆਪਾਂ ਇਹਨੂੰ ਮਿਕਸ ਹੋ ਕੇ।
ਆਹੋ ਸਿਆੜਾ ਭਰਾ ਇਹ 'ਚ ਵੀ ਐ।
ਫਰੈਸ਼ ਹੈਗਾ ਉਹਨੇ ਪਾ ਹੈ
ਹਾਂ ਆ ਦੇ ਇਹਦਾ ਗੰਨਾ ਸਿਆੜਾ ਕਰਕੇ ਤੱਲਿਆ ਹੋਇਆ ਸਾਰਾ।
ਹੈ ਇਹ ਵੀ ਇਹ ਉਹ ਦਿਖਦਾ ਗੰਨਾ ਇਹ ਚ ਬਾਈ ਫਰਕ ਹੈ।
ਹਵਾ ਪੈਂਦੀ ਆ, ਹਵਾ ਪੈਂਦੀ ਆ ਜਾਂ ਆ ਦੇ
ਹਾਂ ਆ ਖੜਾ ਗੰਨਾ ਲੈ।
ਆ ਦੇ ਉਹ ਦੇ। ਬਹੁਤ ਵਧੀਆ ਹੋਈ ਥੋੜੀ ਮੈਂ ਪੂਰੀ ਹੋ ਜਾਣੀ ਸਰੋਂ। ਆਹੀ ਕੁਛ ਹੁੰਦਾ ਸਰੋਂ ਚ, ਹੋਰ ਕੀ ਹੁੰਦਾ ਬਸ। ਜਿਹੜੀ ਆਪਾਂ ਦੂਈ ਟਾਈਮ ਨਾਲ ਬੀਜਦੇ ਆ ਉਹਦਾ ਕੱਦ ਕਾਟ ਉਹ ਤਕੜੀ ਹੁੰਦੀ ਹੈ, ਟਾਣਾ ਟਕੜਾ ਹੁੰਦਾ ਉਹਦਾ।
ਸਾਲ ਦਾ ਤੇਲ ਹੋਣਾ ਯਾਰ।
ਬਸ ਇਹ ਤੁਸੀਂ ਇਹਦੀ ਕਿਹੜੀ ਤੂੜੀ ਬਣਾਉਣੀ ਆ, ਉਹ ਵੀ ਤਾਂ ਭੁੱਗ ਦੇ ਕੰਮ ਆਉਣੀ ਆ।
ਥ੍ਰੈਸ਼ਰ ਹੈਗਾ ਜੀ ਦੇਖੋ, ਚੱਕ ਕੇ ਥ੍ਰੈਸ਼ਰ ਆਪਾਂ ਲਿਆ ਕੇ।
ਹਾਂ ਬਾਕੀ ਵੀ ਤੁਹਾਨੂੰ ਐਤਕੀ ਉਹ ਵੀ ਦਿਖਾਉਂਗੇ, ਢਿਉਂ ਢਿਉਂ ਦਿਖਾਵਾਂਗੇ ਐਤਕੀ ਤੁਹਾਨੂੰ ਢਿਉਂ।
ਤੇ ਹੁਣ ਚੱਲਦਾ ਹਲੇ ਉਹ ਦੇਖ।
ਹਾਂ ਇਹ ਬਾਈ ਬਰਸਾਤ 'ਚ ਹੀ ਪੱਕਦੇ ਹੁੰਦੇ ਆ, ਜੂਨ ਜੇ ਚ, ਜੂਨ ਦੇ ਅੱਧੇ ਜੇ ਵਿੱਚ ਦੇ ਪੱਕਦੇ ਹੁੰਦੇ ਆ। ਖਾਣੇ ਨੂੰ ਇੰਨੇ ਸਵਾਦ ਹੁੰਦੇ ਆ ਉਹੀ।
ਹਾਂ ਹਲੇ ਤਾਂ ਇਹ ਉਹ ਹੀ ਆਇਆ ਹਲੇ ਤਾਂ
ਇਹਦਾ ਟੇਸਟ, ਇਹਦਾ ਆਪਣਾ ਟੇਸਟ ਆ।
ਪੱਤਾ ਵੀ ਨਹੀਂ ਆਇਆ ਹਲੇ ਪੂਰਾ ਹੀ ਪੱਤਾ ਹਲੇ ਹੈ, ਲੇਟ ਆਉਂਦਾ।
ਹਾਂਜੀ
ਜਦੋਂ ਪੱਤਾ ਆ ਗਿਆ ਦੇਖੀ ਸ਼ਾਮਾਂ ਕਿੰਨੀ ਦੀ।
ਹਾਂ ਪੱਤਾ ਵੀ ਐਡਾ ਗਿੱਠ ਦਾ ਚੌੜਾ ਹੁੰਦਾ ਪੱਤਾ।
ਹਾਂ ਹਾਂ ਪੱਤਾ ਬਹੁਤ ਬੜਾ ਹੁੰਦਾ। ਉਹ ਕਹਿੰਦਾ ਚਾਚੇ ਦੇ ਮੂੰਹ ਏਡਾ ਪੱਤਾ
ਵਾਹ ਵਾਹ ਵਾਹ।
ਆਲੇ ਗੰਨਾ ਦੇ ਨਿਕਲਦਾ ਦਿਖਦਾ।
ਉਹ ਤਾਂ ਲੱਗਦਾ ਸਿ- ਸਿਆਣਾ ਕਰਕੇ ਨਾ ਫਿਰ ਇਹਦੀ ਉਹ ਹੋ ਗਈ, ਸਿਆਣਾ ਕਰਕੇ।
ਇਹਨੂੰ ਵੱਢ ਕੇ ਗੜਾਈ ਹੋਣੀ ਇਹਦੀ, ਫੇਰ ਗੰਨਾ ਉੱਠੂਗਾ।
ਹੂੰ ਆ ਗਿਆ ਫਿਰ,
ਇਹ ਆ ਭਾਈ ਸਰੋਂ ਭਾਈ, ਕਣਕਾਂ ਰੰਗ ਬਦਲ ਲਿਆ ਭਾਈ।
ਆ ਗਿਆ ਫਿਰ ਆ ਗਿਆ।
ਇਹ ਹਵਾ ਚੱਲੀ ਉਹਨੇ ਫੇਰੀਆਂ ਸਾਰੀਆਂ ਇਹ।
ਇਹ ਬਾਈ ਗਿਰ ਜਾਂਦੀ ਆ ਇਹ, ਬਣੀ ਹੋਰ ਤਰ੍ਹਾਂ ਦੀ ਜ਼ਮੀਨ ਹੈ ਉਹਦੀ, ਉਹ ਵੀ ਨਹੀਂ ਹੈ। ਆਹ ਦੇਖ ਲਓ ਆ ਰੜੇ ਚ।
ਆ ਜਿਹੜੀ ਜਿਹੜੀ ਆਹ ਉਹ ਆ ਮਲਕੀਸਾ ਦੀ ਉੱਥੇ ਆ ਬਾੜੇ ਚ, ਉਹ ਤੇ ਇੱਕ ਦਿਨ ਦੋ ਦਿਨ ਲੇਟ ਆ ਇਹ।
ਹਾਂ ਹੂੰ ਹੂੰ
ਉਹ ਦੋ ਦਿਨ ਪਹਿਲਾਂ ਏ, ਇਹ ਬਾਅਦ ਚ ਆ।
ਪੱਤਿਆਂ ਤੇ ਪਹਿਲਾਂ ਉਹ ਢੇਊ ਲੱਗ ਗਿਆ ਦਿਲ।
ਆ ਭਾਈ ਢੇਵਾਂ ਦਰਖਤ ਪੱਤਾ ਆ ਰਿਹਾ ਹੌਲੀ ਬੜਾ ਹੋ ਗਿਆ, ਪਰ ਢੇਵਾਂ ਆ ਕੇ ਸ਼ੁਰੂ ਹੋਣਾ।
ਹੂੰ ਇਹਨੂੰ ਕਿਉਂਕਿ ਕੋਈ ਮੈਨੂੰ ਲੱਗਦਾ ਬਿਮਾਰੀ ਜੀ ਪੈਂਦੀ, ਝੜ ਝੜਦਾ ਬਹੁਤ ਇਹਨਾਂ ਇਹਨਾਂ ਝੜ ਜਾਂਦਾ ਗੂਲੀ ਗੂਲੀ ਨਹੀਂ।
ਆਏ ਬਾਈ ਢੇਉ ਲੱਗੂਗਾ ਉਹ ਹੌਲੀ ਆ ਬੜਾ ਹੋਊਗਾ।
ਆ ਲੱਗਿਆ ਹੋਇਆ ਪੂਰਾ, ਇਹਨੇ ਬੜਾ ਹੋਣਾ ਹੁਣ।
ਇਹ ਨਾ ਅੰਬਾਂ ਵਾਂਗੂ ਮਿੱਠਾ ਹੁੰਦਾ ਬਾਅਦ ਚ।
ਹਾਂ ਮਤਲਬ ਜਿਹੜਾ ਕਹਿੰਦੇ ਬੂਰ ਉਹ ਆਇਆ ਹੋਇਆ ਇਹਨੂੰ,
ਇਹਦਾ ਇਹੀ ਬੂਰਾ ਭਾਈ।
ਇਹਦਾ ਇਹੀ ਬੂਰ ਆ ਆਪਣਾ। ਆ ਆ ਕਿਹੜਾ ਬੀਜ ਹੈਗੇ?
ਬਾਕੀ ਆ ਵੀ ਕਣਕ ਵਧੀਆ, ਇਹ ਵੀ ਉਹੀ ਆ ਪੰਜ ਸੌ ਪੰਜਾਹ
ਪੰਜ ਸੌ ਪੰਜਾਹ।
ਲੇਟੇ ਵੀ ਸਾਰੇ
ਆਹ ਗੰਨਾ ਤਾਂ ਸਾਰੇ ਚ ਢਿੰਦੇ ਨੇ ਬੀਜਿਆ।
ਗੰਨਾ ਸਾਰਾ। ਹਾਂ ਹਾਂ ਚਾਚਿਆਂ ਦੀ ਪਤਾ ਨੀ ਕਿਹੜਾ ਬੀਜ ਲਾਇਆ ਉਹਨੇ, ਉੱਪਰ ਥੱਲੇ ਹੀ ਹੋ ਗਈ ਉਹ। ਇਹ ਇੱਕ ਇਹ ਇੱਕ ਬਰਾਬਰ ਆ ਇਹ।
ਉਹ ਪਤਾ ਨਹੀਂ ਦੱਸਦੇ ਤੇ, ਉਹ ਦੱਸਦੇ ਤਾਂ ਪਤਾ ਨਹੀਂ ਕਿਹੜਾ ਤਾ।
ਨਾਲੇ ਜ਼ਮੀਨ ਰੇਸਲੀ ਸਾਰੀ ਰੇਤਾ ਇਹ, ਜਿਹੜਾ ਉੱਪਰੋਂ ਰੇਤਾ ਹੀ ਆ।
ਹੂੰ ਇਹਨੂੰ ਤਾਂ ਦੋ ਪਾਣੀ ਲੱਗ ਲੈਣੇ ਹੋਰ।
ਇਹਨੂੰ ਹਾਂ ਲੱਗੂਗਾ ਪਾਣੀ।
ਇਹਦਾ ਬਹੁਤ ਜੇ ਸੁੱਕ ਜਾਂਦਾ ਪਾਣੀ, ਰੇਤਾ ਇਹ ਇੱਥੇ ਨੂੰ ਸੂਆ ਹੁੰਦਾ ਤਾ।
ਆਹ ਜ਼ਮੀਨ ਦਾ ਬਾਈ, ਆਹ ਜ਼ਮੀਨ ਦਾ ਜ਼ਮੀਨ ਆਸਮਾਨ ਦਾ ਫਰਕ ਆ।
ਬਹੁਤ ਫਰਕ ਆ।
ਉਹ ਡਾਕਰ ਆ ਪੂਰੀ, ਆਹ ਰੇਸ ਵਾਲੀ ਆ ਦੋਹਾਂ ਸਾਰੀ।
ਆ ਮੇਰੇ ਇਸ ਲਈ ਆ
ਇੱਥੇ ਗੱਗਰਾਂ ਦੀ ਘਲਾੜੀ ਹੁੰਦੀ ਸੀ।
ਉਰੇ ਹੁੰਦੀ ਘਲਾੜੀ ਇੱਥੇ ਜਿੱਥੇ ਆਹ ਟੇਊ ਦੇ ਠਾਂ ਆ, ਟੇਊ ਦੇ ਥੱਲੇ ਹੁੰਦੀ ਸੀ ਬਾਈ।
ਹਾਂ,
ਆ ਸਾਰਾ ਏਰੀਆ ਜਿੰਨਾ ਆਹ ਲਾ ਲਾ, ਆਹ ਚੌਰਸ ਏਰੀਆ, ਇਹ ਉਰੇ ਕੋਈ ਹੁੰਦਾ ਤਾ।
ਇਹ ਇੱਥੇ ਇਹ ਇੱਥੇ ਤੱਕ ਪਹੀ ਦੀ ਆ ਵੀ ਇੱਕਣੀ,
ਦਰਖਤ ਦਰਖਤ ਲੱਗੇ ਹੁੰਦੇ ਥੱਲੇ ਹੁੰਦੀ ਸੀ।
ਦੋਵੇਂ ਸਾਈਡ ਅੰਬ ਤੇ ਇਹਦੇ।
ਹਾਂ,
ਇੱਥੇ ਇਹਨੇ ਮਿਰਚਾਂ ਲਾਈ ਹੁੰਦੀ ਦੀਆਂ, ਸਾਰਾ ਯਾਦ ਆਉਂਦਾ ਜਦ ਐ ਲੱਗਦਾ ਹੁੰਦਾ ਵੀ ਬਹੁਤ ਦੂਰ ਆ ਗਏ ਪਿੰਡ ਦੇ ਉਰੇ।
ਉਰੀ ਉਰੀ ਬਹੁਤ ਕੁਛ ਤਾ। ਕੂਏ ਦੀ ਮੋਟਰ ਕਹਿੰਦੇ ਭਾਈ ਨੂੰ।
ਪੂਰੀ ਵਾਲੀ ਇੱਥੇ ਇਹਨਾਂ ਨੇ ਗੰਨਾ ਮੈਂ ਬਹੁਤ ਵਾਰ ਦੇਖਿਆ, ਰੇਤੇ 'ਚ ਗੰਨਾ ਬਹੁਤ ਹੁੰਦਾ ਵਾ।
ਇੱਕ ਉਹ ਉੱਥੇ ਬਾਈ ਮੋਟਰ ਦੇ ਪਿੱਛੇ ਹੁੰਦਾ ਅੰਬ, ਜਿਹੇ ਜੀ ਅੰਬੀ ਆਪਾਂ ਉੱਥੇ ਲੈ ਕੇ ਆਉਣੇ ਮੁੱਲ ਦੀ, ਉਹ ਜੀ ਤੀ ਉਹ ਆ ਚੂਸਣੀ ਹੁੰਦੀ ਸੀ, ਬਾਬਾ ਵਾਢੇ ਖਾਂਦਾ ਅੰਬ, ਇਹੋ ਜਿਹਾ ਅੰਬ ਦਾ ਵਾਢੇ ਖਾਂਦਾ, ਚੂਸਣ ਦਾ ਐਟਮ ਹੈ ਉਹ ਨਹੀਂ ਤੀ, ਉਹ ਨਾ ਜੋ ਹੁੰਦਾ ਉਹਦਾ।
ਹੂੰ ਹਾਂ, ਅੱਛਾ। ਹੂੰ ਉਹ ਵੈਰਾਈਟੀ ਵੈਰਾਈਟੀ ਦਾ ਫਰਕ ਆ।
ਹੂੰ ਹੂੰ
ਹੁਣ ਕਾਲੇ ਵਾਲੇ ਅੰਬ ਵਰਗਾ ਆਪਣੇ ਇਹਦੇ ਇਲਾਕੇ 'ਚ ਅੰਬੇ ਨਹੀਂ। ਹੁਣ ਜਿਹੜਾ ਸਾਡੇ ਲੱਗਿਆ ਉਹਦੇ ਵਰਗਾ ਵੀ ਕੋਈ ਅੰਬ ਨਹੀਂ ਹੈ ਕਿਤੇ, ਉਹ ਇੰਨੇ ਇੰਨੇ ਕੁ ਆ।
ਉਹ ਦੇਖਦੇ ਆ, ਪਰ ਉਹ ਤੁਹਾਨੂੰ ਦਿਖਾਉਂਗੇ ਨਤੀਜਾ ਕਿਆ ਬਣਦਾ,
ਹਾਂ, ਇੱਕ ਬਾਈ ਲੰਗੜਾ ਅੰਬ ਤੁਹਾਨੂੰ ਉਹ ਜ਼ਰੂਰ ਦਿਖਾਉਂਗੇ।
ਦੇਖਦੇ ਆ। ਪਰ ਆਪ ਤੇਰੇ ਅੰਬ ਕਦੇ ਗਏ ਉਧਰ ਮੈਂ।
ਹਾਂ, ਉਹ ਅਸੀਂ ਜਾਂਦੇ ਨਹੀਂ ਐ ਨੂੰ ਪਤਾ ਇੱਕ ਹਵਾ ਹਵਾ ਝੜ ਜਾਂਦੇ, ਕੋਈ ਤੋੜ ਲੈ ਜਾਂਦੇ ਬਸ। ਉਹ ਇਹੋ ਜਿਹਾ ਸਾਲਾ ਕੱਚਾ ਵੀ ਖਾ ਹੋ ਜਾਂਦਾ ਹੈ।
ਇਹਦੀ ਵੀ ਸਫਾਈ ਹੋਣ ਵਾਲੀ ਭਾਈ, ਸਫਾਈ ਮੰਗਤਾ ਹੈ। ਕਣਕ ਵੱਢਣ ਦੇ ਬਾਅਦ ਸਫਾਈ ਹੋਣੀ ਆ।
ਸਫਾਈ ਨਹੀਂ ਮੰਗਦਾ, ਸਫਾਈ ਨਹੀਂ ਮੰਗਦਾ ਤਾਂ ਰਾਏ ਉੱਧਰ ਤੇ ਆ।
ਸਫਾਈ ਕਣਕ ਵੱਢਣ ਤੇ ਹੋਣੀ ਆ, ਟਾਈਮ ਨਹੀਂ ਮਿਲਿਆ ਹੈਗਾ।
ਹਾਂ, ਉਹ ਹਾਂ, ਹੁਣ ਜਿਹੜੀ
ਆ ਬੂਟੇ ਬਾਟੇ ਸਾਫ ਟਕਾ ਕਰਨੇ ਪੈਣੇ ਸਾਰੇ, ਤਾਂ ਹੋਣਾ ਨਾ।
ਜਿਹੜੀ ਅਸਲੀ ਸਫਾਈ ਆ ਉਹਦਾ ਬੰਦਾ ਧਾਨ ਧੁੰਨਾਂ ਚ ਕਰਦਾ ਹੁੰਦਾ ਏ।
ਹਾਂ,
ਹੁਣ ਕਣਕ 'ਚ ਕਿਹੜਾ ਇੰਨਾ ਹੁੰਦਾ, ਧਾਨਾਂ 'ਚ ਰੋਜ਼ ਕੀੜਾ ਵੱਜਦਾ। ਕਣਕ 'ਚ ਇੱਕ ਪਾਣੀ ਲਾਤਾ, ਇੱਕ ਰੇਹ ਪਾਤਾ, ਤਾਂ ਮਹੀਨੇ ਬਜਾ ਰਿਹਾ ਕੰਮ ਮਹੀਨੇ ਕਿ ਨਹੀਂ।
ਇਹ ਬਾਤ ਇਹ ਬਾਤ ਬ్రో।
ਹੁਣ ਧਾਨਾਂ ਪਤਾ ਰੋਜ਼ ਆਉਣਾ, ਸ਼ਿਫਟਾਂ ਬਦਲਦੀਆਂ ਲਾਈਟ ਦੇ ਉੱਕਣੀ ਤੈਂ ਆਉਣਾ
ਹੂੰ ਪੁਆਇੰਟ।
ਕਿ ਨਹੀਂ।
ਬਾਕੀ ਬਈ ਇੱਧਰ ਆਹ ਰਸਤਾ ਜਾਂਦਾ ਮਲਕੀਤ ਸਿੰਘ ਜੀ, ਮੋਟਰ ਉਹ ਗਾਹਾਂ ਦੇ ਮੋੜ ਮੁੜ ਜਾਂਦਾ ਇੱਧਰ ਨੂੰ।
ਹੂੰ
ਉਹ ਪੂਰਾਂ ਦੇ ਪਿੱਛੇ ਹੈਗੇ ਉਹਨਾਂ ਦੇ ਗੰਨਾ ਮਲਕੀਤ ਸਿੰਘ ਦਾ।
ਬਾਈ ਇਹ ਤਾਂ ਇਹ ਤਾਂ ਗੱਲ ਬਹੁਤ ਕਾਮਨ ਹੋ ਜਾਣੀ, ਉਹ ਬੂਟਿਆਂ ਦੇ ਪਿੱਛੇ ਆ ਫਲਾਣੀ ਚੀਜ਼, ਹਰੇਕ ਚੀਜ਼ ਆ ਬੂਟੇ ਪਿੱਛੇ ਹੈ।
ਹਾਂ, ਆ ਬੂਟਿਆਂ ਪਿੱਛੇ ਉਹ ਰਸਤਾ ਬਸ, ਆ ਰਸਤਾ ਲੱਗਦਾ ਭਾਈ।
ਬਸ ਜੀ ਬਸ। ਹਾਂ,
ਆਏ ਸਰੋਂ
ਇਹ ਆ ਸਰਸੋਂ। ਇੱਕ ਹਾਂ, ਇੱਕ ਐਂ ਦੇਖ ਲੱਗ ਕਿ ਸਾਡੀ ਲਾਈਟ ਆ ਉਹ ਟਰਾਂਸਫਾਰਮ ਤੇ ਆਉਂਦੀ ਆ ਹੈ, ਜਿਹੜੀ ਤੁਹਾਡੀ ਆ ਇਹਦਾ ਟਰਾਂਸਫਾਰਮ ਸਾਡੇ ਵੱਲ।
ਚੱਲੀਏ ਫਿਰ। ਹੂੰ ਪਤਾ ਨਹੀਂ ਕੀ ਕਰਿਆ ਵਾ।
ਬਿਜਲੀ ਦਾ ਕੰਮ ਛੇੜਿਆ ਪਿਆ, ਵਧਾਇਆ ਪਿਆ ਆਪਣਾ।
ਇਹਦਾ ਹੈਗਾ ਉਧਰ, ਤੁਹਾਡੀ ਉਹ ਉੱਥੇ ਆ, ਉਹਦਾ ਹੈਗਾ ਉਹ ਉੱਥੇ।
ਹਾਂ ਹਾਂ ਹਾਂ, ਆ ਦੇਖ ਇੱਕ ਇੱਕ ਆ ਖੇਤ ਇੱਕ ਦਾ ਹੀ ਆ, ਪੰਜ ਖੰਭੇ ਆ।
ਹੂੰ ਇੱਕ ਖੇਤ ਚ ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ ਛੇ।
ਹਾਂ ਨਾ ਛੇ ਆ ਖੜਾ ਇੱਕ, ਇੱਕ ਆ ਖੜਾ, ਇੱਕ ਆ ਖੜਾ ਛੇਵਾਂ। ਜੇ ਸਾਡੇ ਵਾਲੀ ਟਰਾਂਸਫਾਰਮ ਉਧਰ ਤੇ ਪਾ ਦੇਵੇ, ਇਹਨੂੰ ਇੱਧਰ ਤੇ ਪਾ ਦੇਵੇ, ਗੱਲ ਤਾਂ ਇੱਕੋ ਆ। ਪਰ ਜਿੱਕਣਾ ਜਿੱਕਣਾ ਕਨੈਕਸ਼ਨ ਮਿਲੀ ਗਏ ਨਾ ਅੱਗੇ, ਉਕਣਾ ਉਕਣਾ ਪਾਈ ਗਏ ਉਹ।
ਹੂੰ ਪਾਈ ਗਿਆ। ਹਾਂ,
ਜਿਹਨੂੰ ਪਹਿਲਾਂ ਮਿਲ ਗਿਆ ਉਹਨੂੰ ਉਹ ਚੱਕ ਕੇ ਲਿਆਂਦੀ ਉੱਧਰ ਤੇ, ਜਿਹਨੂੰ ਬਾਅਦ ਚੋਂ ਮਿਲਿਆ ਉਹਨੂੰ ਕੋਲ ਤੇ ਪਾਤੀ। ਐਂ ਹੋਈ ਗਿਆ। ਹੁਣ ਤਾਂ ਸਿੰਗਲ ਟਰਾਂਸਫਾਰਮਰ ਰੱਖਣ ਲੱਗ ਗਏ।
ਬਾਕੀ ਭਾਈ ਅੱਗੇ ਦੀ ਕਣਕ ਦੇ ਨਾਲ ਨਾਲ ਗੁੱਲੀ ਡੰਡਾ ਵੀ ਵਧੀਆ।
ਗੁੱਲੀ ਡੰਡਾ ਸਭ ਪਾਸੇ ਹੀ ਆ, ਇਹਦਾ ਕੋਈ ਚੱਕਰ ਨਹੀਂ ਗੁੱਲੀ ਡੰਡੇ ਦਾ।
ਹੂੰ
ਇਹ ਤਾਂ ਅਸੀਂ ਲਾ- ਉਹ ਲਾਇਆ ਵਾ ਬੇ ਵਿਕਦਾ ਬਹੁਤ ਵਧੀਆ ਉਹਦੇ ਗਾਣੇ ਕਹਿੰਦੇ ਕਿ ਵੀ ਰੀਲ ਇੱਕ ਕਹਿੰਦਾ ਤਾਂ ਲਾਇਆ ਵਾ ਅਸੀਂ।
ਹੂੰ ਲਾਇਆ ਹੋਇਆ ਕਹਿੰਦਾ ਇਹਦੇ ਨਾਲ ਸਾਡਾ ਕੰਟੈਕਟ ਹੋਇਆ ਪਿਆ।
ਹਾਂ, ਕਹਿੰਦਾ ਬਿਹਾਰ ਚ ਬਾਬੇ ਵਿਕਦਾ ਇਹ।
ਹਾਂ, ਹੱਸਦਾ ਨਹੀਂ ਬੰਦਾ ਜਮਾਂ ਵੀ।
ਹੂੰ, ਕਣਕ ਉਰੇ ਵੀ ਜਾਣੀ ਪੰਜਾਬ ਚ, ਗੁੱਲੀ ਡੰਡਾ ਬਿਹਾਰ ਚ ਵਿਕਣਾ।
ਹੂੰ ਸੁੱਖਾ ਆਇਆ ਕਰਦਾ ਕਣਕ ਵੱਢੀ ਤੋਂ ਬਾਅਦ, ਕਹਿੰਦਾ ਗੁੱਲੀ ਡੰਡਾ ਦੇ ਦੋ ਯਾਰ, ਉਹ ਕਬੂਤਰਾਂ ਨੂੰ ਪਾਉਂਦਾ।
ਹਾਂ, ਉਹਦੇ ਵਾਸਤੇ ਹੀ ਬੀਜਿਆ ਸੀ ਕਣਕ ਘਰ ਵਾਸਤੇ, ਗੁੱਲੀ ਡੰਡਾ ਕਬੂਤਰਾਂ ਵਾਸਤੇ।
ਹਾਂ, ਸੁੱਕੇ ਵਾਸਤੇ। ਹੂੰ ਠੀਕ, ਤੂੰ ਵੀ ਡੰਗਰਾਂ ਵਾਸਤੇ।
ਨਾ ਗੁੱਲੀ ਡੰਡਾ ਇੰਨਾ ਤਾਂ ਨਹੀਂ, ਠੀਕ ਹੈ ਆ, ਇਹਦਾ ਕੋਈ ਫਰਕ ਨਹੀਂ ਯਾਰ। ਤੂੰ ਝਾੜ ਦੇ ਕੇ ਆਉਣਾ ਇਹਨੂੰ।
ਚਾਰ ਟਾਈਮ ਪੂਰੀ ਉਹਦੀ ਆ ਪੱਕ ਗਿਆ ਤੇ ਐ ਨੇ ਕੱਕਣਾ ਗੋਲੀਆਂ ਵਾਂਗੂ ਵੱਜੀ ਵੀ ਐ ਇਹਨੇ ਵੀ।
ਐਨ ਹਾਂ, ਐਨ ਤਾਂ ਬਈ ਕ- ਇੰਨੇ ਤਾਂ ਮਾਰ ਪਾਉਣੀ ਆ ਇਹਨਾਂ ਨਾਲੇ ਸਾਢੇ ਡੇਢ ਦੋ ਮਿੰਟ ਪਈ ਆ ਹੁਣ।
ਹੂੰ
ਉਹ ਕਿਆ ਹੁੰਦਾ ਡੇਢ ਦੋ ਮਿੰਟ?
ਹੋਰ ਉਸ ਵੀ ਨਹੀਂ ਹੁੰਦਾ।
ਨੁਕਸਾਨ ਤਾਂ ਕਰੂਗੀ, ਕੁਆਂਟਲ ਖੰਡ ਨੂੰ ਫੱਕ ਤਾਂ ਪਾਊਗੀ ਉਹ ਕੁਆਂਟਲ ਨੂੰ।
ਇਹ ਕਣਕ ਨੂੰ ਘੱਟ ਕਰੂਗੀ, ਇਹ ਸਰੋਂ ਨੂੰ ਜ਼ਿਆਦਾ ਕਰੂਗਾ ਇਹਨੇ ਜਿਹੜੇ।
ਕਣਕ ਨੂੰ ਕੋਈ ਚੱਕਰ ਨਹੀਂ, ਖਰਾਬ ਕਰ ਦੇਵੇ, ਗੁੱਲੀ ਡੰਡਾ ਤਾਂ ਖਰਾਬ ਹੋ ਜਾਵੇ ਨਾਲ ਵੀ ਜ਼ਿਆਦਾ ਘਾਟਾ।
ਹੂੰ ਹਾਂ, ਸਾਰੀ ਡੀਲ ਖਰਾਬ ਹੋ ਜਾਣੀ ਗਾਹਾਂ ਵਾਲੀ।
ਚਲੋ ਭਾਈ ਚੱਲੀਏ, ਠੀਕ ਆ, ਸਤਿ ਸ੍ਰੀ ਅਕਾਲ ਭਾਈ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।